ਜਿਹੜੀਆਂ ਇਹ ਮੌਤਾਂ ਸੀਗੀਆਂ, ਚਾਹੇ Rajvir ਜਵੰਦੇ ਦੀ ਸੀ ਜਾਂ ਹੀ varinder ghuman ਦੀ ਸੀ, ਕੀ ਇਹ ਨੈਚੁਰਲ ਸੀਗੀਆਂ?
ਮੈਂ ਇਹ ਦੋ ਮੌਤਾਂ ਨਹੀਂ, ਮੈਂ ਤਾਂ ਜਸਵਿੰਦਰ ਭੱਲਾ ਜੀ ਦੀ ਜਿਹੜਾ ਸ਼ੂਗਰ ਸੀ ਉਹ ਵੀ ਕਹਿਣਾ ਚਾਹੁੰਦਾ, ਉੱਥੋਂ ਵੀ ਬਚਿਆ ਜਾ ਸਕਦਾ ਸੀ। ਡੋਨੇਸ਼ਨ ਦੇ ਕੇ 5 ਕਰੋੜ ਰੁਪਈਆ 12ਵੀਂ ਮੈਡੀਕਲ ਕੀ ਉਹ ਇੰਸਟੀਚਿਊਟ 'ਚ ਪੜ੍ਹਾਉਣ ਵਾਲੇ ਇੰਨੇ ਕਾਬਲ ਹੈਗੇ ਨੇ, ਜਾਂ ਉਹਦੇ 5 ਕਰੋੜ ਦੇ ਡੋਨੇਸ਼ਨ ਜਾਂ 2 ਕਰੋੜ ਦੇ ਡੋਨੇਸ਼ਨ ਦੇਖ ਕੇ ਉਹਨੂੰ ਡਿਗਰੀ ਦੇ ਦਿੱਤੀ ਗਈ ਹੈ?
ਡਿਗਰੀ ਬਣ ਗਈ।
ਮੈਂ ਇਸ ਦੋ ਸਾਡੇ ਹੀਰੋਆਂ ਦੇ ਜਾਣ ਨੂੰ ਇੱਕ ਟ੍ਰਿਬਿਊਟ, ਇੱਕ ਸ਼ਰਧਾਂਜਲੀ ਬਣਾਉਣਾ ਚਾਹੁੰਦਾ ਵੀ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇ ਇਹਨਾਂ ਨੂੰ, ਕੋਈ ਕਾਨੂੰਨ ਬਣਾਇਆ ਜਾਵੇ, ਕੋਈ ਫੈਸਲੇ ਲਏ ਜਾਣ ਸਖਤ ਪ੍ਰਸ਼ਾਸਨਿਕ, ਜਿਹਦੇ ਵਿੱਚ ਪ੍ਰਸ਼ਾਸਨ ਗਾਈਡ ਕਰੇ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੰਜਵੀਂ ਤੋਂ ਬਾਅਦ ਚ ਪਾਠ ਪੜ੍ਹਾਏ ਜਾਣ ਔਰ ਪ੍ਰਾਈਵੇਟ ਸਕੂਲਾਂ ਨੂੰ ਸਖਤ ਹਦਾਇਤ ਕੀਤੀ ਜਾਵੇ ਵੀ ਤੁਸੀਂ ਸਰੀਰਕ ਸਿੱਖਿਆ ਵਿੱਚ ਇੱਕ ਮਰੀਜ਼ ਨੂੰ ਚੱਕਣ ਦਾ ਮਾਡਲ ਜ਼ਰੂਰ ਦਿਖਾਉਣਾ ਹੈ, ਇੱਕ ਸਟ੍ਰੈਚਰ ਜ਼ਰੂਰ ਦਿਖਾਉਣਾ ਹੈ, ਇੱਕ ਐਂਬੂਲੈਂਸ ਦਾ ਮਾਡਲ ਬਣਾ ਕੇ ਉਹਨਾਂ ਨੂੰ ਪੜ੍ਹਾਈ ਕਰਾਉਣੀ ਹੈ ਤੇ ਸਾਲ ਦੇ ਵਿੱਚ 2 ਟੂਰ ਕਿਸੇ ਐਂਬੂਲੈਂਸ ਦੇ ਕੋਲ ਲਿਜਾ ਕੇ ਉਹਨਾਂ ਨੂੰ ਦੱਸਣਾ ਹੈ ਵੀ ਆਹ ਆਹ ਨੰਬਰ ਹੈ, ਇੱਥੋਂ ਇੱਥੋਂ ਐਂਬੂਲੈਂਸ ਨੰਬਰ ਤੇ ਜਿਹੜਾ ਟੋਲ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਦਾ, ਬਿਨਾਂ ਕਾਲ ਕੀਤੇ ਤੋਂ ਪਹੁੰਚ ਜਾਂਦਾ ਹੈ। ਨੰਬਰ 2 ਤੇ ਅਸੀਂ ਇਹ ਵੀ ਸਿੱਖਣਾ ਹੈ ਕਿ ਅਸੀਂ ਜਾ ਕੇ ਡਾਕਟਰਾਂ ਦੇ ਅੱਗੇ ਸਰੀਰ ਢੇਰੀ ਕਰਨ ਤੋਂ ਪਹਿਲਾਂ ਸਰਕਾਰੀ ਸੰਸਥਾਵਾਂ ਏਮਜ, ਪੀਜੀਆਈ, ਪੀਜੀਆਈ ਦਾ ਸੰਗਰੂਰ ਸੈਟੇਲਾਈਟ ਸੈਂਟਰ, ਪਿਮਸ ਹੋ ਗਿਆ, ਅਸੀਂ ਇਲਾਜ ਨਾ ਕਰਾਈਏ, ਪਰ ਅਸੀਂ ਪਹਿਲਾਂ ਗੌਰਮਿੰਟ ਦੇ ਹਸਪਤਾਲਾਂ 'ਚ ਜਾ ਕੇ ਇਹ ਪੁੱਛੀਏ ਕਿ ਵਾਕਈ ਇਹ ਆਪਰੇਸ਼ਨ ਹੋਣ ਵਾਲਾ ਹੈ। ਅੱਜ ਜੇਕਰ ਚੰਡੀਗੜ੍ਹ ਆਉਂਦੇ ਜਾਂਦੇ ਰਹਿੰਦੇ ਸੀ varinder ghuman, ਜੇਕਰ ਅੱਜ ਇਹ ਉਹ ਮਾਈਨਰ ਜਿਹਾ ਆਪਰੇਸ਼ਨ ਕਰਾਉਣ ਚੰਡੀਗੜ੍ਹ ਆ ਜਾਂਦੇ, ਪੈਰਾਮੀਟਰ ਸੈੱਟ ਹੁੰਦੇ, ਤਾਂ ਸ਼ਾਇਦ ਇਹ ਸਾਡੇ ਵਿੱਚ ਹੁੰਦੇ। ਮੈਂ ਕਰਮਾਂ ਨੂੰ ਦੋਸ਼ ਦੇਣ ਵਾਲਾ ਬੰਦਾ ਨਹੀਂ, ਮੈਂ ਸਾਨੂੰ ਖੁਦ ਨੂੰ ਜਾਗਰੂਕ ਕਰਨ ਵਾਲਾ ਬੰਦਾ ਤੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਹਜ਼ਾਰਾਂ ਲੋਕ ਇਸ ਚੀਜ਼ ਦੀ ਭੇਟ ਚੜ੍ਹ ਗਏ। ਅਣਗਹਿਲੀਆਂ ਇਨਸਾਨ ਤੋਂ ਕਿਤੇ ਵੀ ਹੋ ਸਕਦੀਆਂ ਨੇ, ਪਰ ਉਹਨਾਂ ਅਣਗਹਿਲੀਆਂ ਤੋਂ ਕੁਝ ਸਿੱਖਣਾ ਚਾਹੀਦਾ। ਬੱਲ ਸਾਹਿਬ, ਇੱਕ ਬੀਪੀ ਵੱਧਦਾ ਹੈ, ਤੁਸੀਂ ਮੇਰੀ ਗੱਲ ਸੁਣ ਲਈ, ਹਜ਼ਾਰਾਂ ਲੋਕਾਂ ਨੇ ਹੋਰ ਨੇ ਇਹ ਗੱਲ ਸੁਣ ਲਈ ਹੈ। ਬੀਪੀ ਸਾਇਲੈਂਟ ਕਿਲਰ ਹੈ, ਕਦੇ ਵੀ ਤੁਹਾਨੂੰ ਮਾਰ ਸਕਦਾ ਹੈ।
BP, blood pressure.
Blood pressure silent killer ਹੈ।
ਉਹ ਕਿਵੇਂ?
ਬੀਪੀ ਤੁਹਾਡੇ ਅੰਦਰੋਂ ਪਣਪਦਾ ਰਹਿੰਦਾ, ਤੁਸੀਂ ਗੋਲੀ ਲੈਂਦੇ ਨਹੀਂ, ਕਦੇ ਲੈ ਲਈ ਕਦੇ ਛੱਡਤੀ। ਉਹ ਅੰਦਰੋਂ ਜਦੋਂ ਬੀਪੀ ਝੂਟੇ ਮਾਰਦਾ ਰਹਿੰਦਾ, ਸਾਡੀ ਇੱਥੇ C3 ਮਣਕੇ ਦੇ ਉੱਪਰ ਬ੍ਰੇਨ ਨੂੰ ਜਿੱਥੋਂ ਡਿਵਾਈਡ ਹੁੰਦੀਆਂ ਨੇ ਨਾੜਾਂ ਆਕਸੀਜਨ ਵਾਲੀਆਂ, ਉੱਥੇ ਦੋ ਬੈਲੂਨ ਬਣਦੇ ਨੇ। ਉਹ ਬੈਲੂਨ ਪੋਲੇ ਹੋਈ ਜਾਂਦੇ ਨੇ। ਇਹ ਨਹੀਂ ਹੈ ਬੀਪੀ ਦੀ ਗੋਲੀ ਅੱਜ ਖਾਧੀ ਤਾਂ ਅੱਜ ਇੱਕ ਅਸਰ ਕਰਨਾ ਹੈ, ਉਹਨੇ ਸਾਡੇ ਬੈਲੂਨ ਪੋਲੇ ਹੋਣੋਂ ਰੋਕਣਾ ਹੈ। ਇਹ ਪੰਜਾਬੀ 'ਚ ਮੈਂ ਹੀ ਸਮਝਾ ਸਕਦਾ, ਇੰਗਲਿਸ਼ ਡਾਕਟਰ ਵਾਲਿਆਂ ਤੋਂ ਤੁਸੀਂ ਸਮਝਣਾ ਨਹੀਂ ਕਿਸੇ ਨੇ ਪੰਜਾਬੀਓ। ਉਹ ਬੈਲੂਨ ਜਦੋਂ ਪੋਲੇ ਹੁੰਦੇ ਜਾਂਦੇ ਨੇ, ਉਹ ਆਖਰ ਇੱਕ ਦਿਨ ਅਜਿਹਾ ਆਉਂਦਾ ਵੀ ਜਦੋਂ ਬਲੂਨ ਇੰਨੇ ਪੋਲੇ ਹੋ ਜਾਂਦੇ ਨੇ, ਸਾਡਾ ਬੀਪੀ ਵੱਧਦਾ ਤੇ ਉਹਨਾਂ 'ਚ ਲੀਕੇਜ ਸਟਾਰਟ ਹੋ ਜਾਂਦੀ ਹੈ। ਜੇ ਤਾਂ ਉਹ ਤੁਰੰਤ ਫਟ ਗਏ ਤਾਂ ਉਹ ਮੌਕੇ ਤੇ ਡੈਥ ਹੈ। ਜੇ ਉਹ ਬੈਲੂਨ ਮਾੜੇ ਮੋਟੇ ਲੀਕ ਨੇ ਤਾਂ ਇੰਡੀਆ ਦੇ ਵਿੱਚ ਸਟੰਟ ਨਹੀਂ ਹੈਗੇ, ਜਿਹੜੇ ਸਟੰਟ ਉਹ ਬੈਲੂਨਾਂ 'ਚ ਲੱਗਦੇ ਨੇ।
ਅਗਰ ਮੈਂ ਰਾਜਵੀਰ ਤੇ ਜੇ varinder ghuman ਦੀ ਗੱਲ ਕਰਾਂ, ਇਹ ਵੈਸੇ ਤਾਂ ਤਿੰਨੇ ਜਿਹੜੀਆਂ ਮੌਤਾਂ ਹੋਈਆਂ ਨੇ ਫੋਰਟਿਸ ਹਸਪਤਾਲ ਜਿਹੜੇ ਸੀਗੇ, ਇਹਨਾਂ ਫੋਰਟਿਸ ਹਸਪਤਾਲਾਂ ਦੇ ਰਿਲੇਟਡ ਹੀ ਸਾਰੀਆਂ ਹੋਈਆਂ। ਜਿਹੜੀਆਂ ਇਹ ਮੌਤਾਂ ਸੀਗੀਆਂ, ਚਾਹੇ ਰਾਜਵੀਰ ਜਵੰਦੇ ਦੀ ਸੀ ਜਾਂ ਹੀ varinder ghuman ਦੀ ਸੀ, ਕੀ ਇਹ ਨੈਚੁਰਲ ਸੀਗੀਆਂ? ਇਹ ਮੌਤਾਂ ਅਸਲ ਦੇ ਤੌਰ ਤੇ ਆਉਣ ਵਾਲੀਆਂ ਸੀਗੀਆਂ ਕਿ ਇਹ ਲਿਆਈਆਂ ਗਈਆਂ ਨੇ?
ਦੇਖੋ, ਕੋਈ ਵੀ ਬੰਦਾ ਕਿਸੇ ਨੂੰ ਮਾਰਨਾ ਨਹੀਂ ਚਾਹੁੰਦਾ, ਪਰ ਇਨਸਾਨੀ ਗਲਤੀਆਂ ਨੇ ਜਿਹੜੀਆਂ ਉਹ ਹੋ ਜਾਂਦੀਆਂ ਨੇ, ਉਹਨਾਂ ਨੂੰ ਮੰਨਣਾ ਚਾਹੀਦਾ, ਉਹਨਾਂ ਨੂੰ ਸੁਧਾਰਨਾ ਚਾਹੀਦਾ। ਮੈਂ ਇਹ ਦੋ ਮੌਤਾਂ ਨਹੀਂ, ਮੈਂ ਤਾਂ ਜਸਵਿੰਦਰ ਭੱਲਾ ਜੀ ਦੀ ਜਿਹੜਾ ਸ਼ੂਗਰ ਸੀ ਉਹ ਵੀ ਕਹਿਣਾ ਚਾਹੁੰਦਾ ਵੀ ਉੱਥੋਂ ਵੀ ਬਚਿਆ ਜਾ ਸਕਦਾ ਸੀ।